ਤਾਂ ਇੱਕ ਬੇਹੱਦ ਦੁਖਦਾਈ ਘਟਨਾ ਵਾਪਰੀ ਹੈ, ਜਿੱਥੇ ਕਿ ਦੋ ਬੱਚਿਆਂ ਦੀ ਇੱਟਾਂ ਦੀ ਕੰਧ ਦੇ ਥੱਲੇ ਆਉਣ ਦੇ ਨਾਲ ਮੌਤ ਹੋ ਗਈ ਹੈ। ਜੀ ਹਾਂ, ਭੱਠਾ ਮਜ਼ਦੂਰਾਂ ਦੇ ਇਹ ਦੋ ਬੱਚੇ ਸੀ ਜੋ ਕਿ ਆਪਣੇ ਮਾਪਿਆਂ ਦੇ ਨਾਲ ਭੱਠੇ ਤੇ ਆਏ ਸੀ। ਭੱਠੇ ਦੇ ਜਦੋਂ ਮਾਪੇ ਕੰਮ ਕਰ ਰਹੇ ਸੀ ਤਾਂ ਬੱਚੇ ਇੱਟਾਂ ਦੇ ਇੱਕ ਵੱਡੇ ਚੱਠੇ ਦੇ ਕੋਲ ਖੇਡ ਰਹੇ ਸੀ, ਤਾਂ ਅਚਾਨਕ ਇਸ ਚੱਠੇ ਦੀਆਂ ਇੱਟਾਂ ਥੱਲੇ ਡਿੱਗਣੀਆਂ ਸ਼ੁਰੂ ਹੋ ਗਈਆਂ ਅਤੇ ਦੋ ਬੱਚੇ ਇਸ ਦੇ ਥੱਲੇ ਦਬ ਗਏ ਅਤੇ ਦੋਵਾਂ ਦੀ ਮੌਤ ਹੋ ਗਈ ਹੈ। ਉਧਰ ਇਸ ਘਟਨਾ ਤੋਂ ਬਾਅਦ ਭੱਠਾ ਮਜ਼ਦੂਰਾਂ ਵਿੱਚ ਸੋਗ ਫੈਲ ਗਿਆ ਹੈ। ਹਰ ਕੋਈ ਇਸ ਘਟਨਾ ਤੇ ਦੁੱਖ ਜਤਾ ਰਿਹਾ ਹੈ। ਉੱਥੇ ਹੀ ਬੱਚਿਆਂ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਦੋਵੇਂ ਬੱਚੇ ਇੱਟਾਂ ਦੇ ਇੱਕ ਵੱਡੀ ਕੰਧ ਦੇ ਕੋਲ ਖੇਡ ਰਹੇ ਸੀ। ਇਸ ਦੌਰਾਨ ਅਚਾਨਕ ਇਹ ਕੰਧ ਡਿੱਗ ਜਾਂਦੀ ਹੈ ਅਤੇ ਦੋਵੇਂ ਬੱਚੇ ਇਸ ਦੇ ਥੱਲੇ ਆ ਜਾਂਦੇ ਨੇ ਅਤੇ ਦੋਵਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਹੁਣ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
क्या करना है? हैं?
ਤਾਂ ਗੁਰਦਾਸਪੁਰ ਦੇ ਪਿੰਡ ਡੱਲੋਵਾਲ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਕਿ ਕੰਧ ਹੇਠਾਂ ਆਉਣ ਦੇ ਨਾਲ ਦੋ ਬੱਚਿਆਂ ਦੀ ਮੌਤ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹ ਯੂਪੀ ਦੇ ਰਹਿਣ ਵਾਲੇ ਨੇ ਅਤੇ ਪਿੰਡ ਡੱਲੋਵਾਲ ਵਿੱਚ ਬਣੇ ਇੱਟਾਂ ਦੇ ਭੱਠੇ ਤੇ ਕੰਮ ਕਰਦੇ ਨੇ। ਅੱਜ ਜਦੋਂ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਕੰਮ ਤੇ ਆਏ ਤਾਂ ਉਹਨਾਂ ਦੇ ਬੱਚੇ ਇੱਟਾਂ ਦੇ ਭੱਠੇ 'ਚ ਖੇਡ ਰਹੇ ਸੀ। ਇਸ ਦੌਰਾਨ ਅਚਾਨਕ ਇਹ ਪੂਰਾ ਹਾਦਸਾ ਵਾਪਰ ਗਿਆ। ਉੱਥੇ ਹੀ ਬੱਚਿਆਂ ਦੀ ਮੌਤ ਦੇ ਨਾਲ ਪਰਿਵਾਰਾਂ ਵਿੱਚ ਸੋਗ ਫੈਲ ਗਿਆ। ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
आपका नाम क्या है?
राजेश कुमार।
ਜੋ ਅੱਜ ਘਟਨਾ ਵਾਪਰੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੀਏ?
कहना क्या चाहिए बाबूजी, हमको इंसाफ चाहिए ना।
नहीं, हुआ कैसे?
ये हुआ ऐसे कि बाबूजी, हम काम कर रहे थे, बच्चा हमारा पानी देने गया था।
क्या नाम था बच्चे का?
गोपी। मैं पानी पी लिया, फिर हमने रेड़ी अपना रेड़ी लेके बाहर निकाल लिया, रेड़ी ईंट भर के। हम बोले, बच्चा चल बाहर चलिए, तो कह रहा है चलो आगे, पीछे पीछे वो आता था, बस दीवार डिग गई अचानक में।
ਹਾਂਜੀ, ਜਿਹੜੇ ਅੱਜ ਬੱਚੇ ਦੋਨਾਂ ਦੀ ਡੈਥ ਹੋਈ, ਉਹ ਤੁਹਾਡੇ ਕੀ ਲੱਗਦੀ ਸੀ?
मेरी बेटी है।
क्या हुआ क्या?
वो मैं ट्राली लोड कर रहा था और वो भट्ठे में रहा और ट्राली लोड करके बाहर फंदी के बाहर तो ऐसा ट्रक दीवार गिरी है, वह दब गई है।
वो कितनी एज थी उसकी बच्चे की?
वो 6 साल की।
क्या नाम था उसका?
शांति।
दूसरे बच्चे का क्या नाम था?
गोपी।
वो कितनी एज का था?
वो 12 साल का है।
वो आपके साथ काम ही करते हैं जिसका बच्चा था?
ना, वो पानी अपने पिताजी को देने आया था।
ਤਾਂ ਉੱਥੇ ਹੀ ਇਸ ਪੂਰੇ ਮਾਮਲੇ 'ਚ ਇੱਟਾਂ ਦੇ ਭੱਠੇ ਤੇ ਮੁਨੀਮ ਦਾ ਕੰਮ ਕਰਦੇ ਵਿਅਕਤੀ ਦਾ ਬਿਆਨ ਵੀ ਸਾਹਮਣੇ ਆਇਆ ਹੈ। ਹਾਲਾਂਕਿ ਮੀਡੀਆ ਵੱਲੋਂ ਜਦੋਂ ਉਸ ਤੋਂ ਇਹ ਪੁੱਛਿਆ ਗਿਆ ਕਿ ਕੀ ਬੱਚੇ ਵਾਕਈ ਹੀ ਖੇਡ ਰਹੇ ਸਨ ਜਾਂ ਫਿਰ ਉਹਨਾਂ ਤੋਂ ਬਾਲ ਮਜ਼ਦੂਰੀ ਕਰਵਾਈ ਗਈ ਸੀ, ਤਾਂ ਉਸ ਦਾ ਕਹਿਣਾ ਸੀ ਕਿ ਬੱਚੇ ਬੇਹੱਦ ਛੋਟੇ ਸਨ ਅਤੇ ਮਜ਼ਦੂਰੀ ਕਰਵਾਉਣ ਦਾ ਉਹਨਾਂ ਤੋਂ ਸਵਾਲ ਹੀ ਪੈਦਾ ਨਹੀਂ ਹੁੰਦਾ। ਹਾਲਾਂਕਿ ਮੁਨੀਮ ਵੱਲੋਂ ਭੱਠਾ ਮਾਲਕਾਂ ਦੇ ਤਰਫੋਂ ਇਸ ਪੂਰੇ ਮਾਮਲੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ।
ਬੱਚੇ ਖੇਡ ਰਹੇ ਸੀ ਆਪਣੇ ਤੇ ਦੀਵਾਰ ਡਿੱਗੀ ਹੈ। ਹਾਂਜੀ।
ਹਾਂਜੀ।
ਖੇਡਣ ਨਾਲ ਡਿੱਗੀ ਹੈ ਜਾਂ ਕੰਮ ਕਰਾਇਆ ਜਾ ਰਿਹਾ ਹੈ?
ਨਹੀਂ ਨਹੀਂ, ਕੰਮ ਨਹੀਂ ਕਰਾਇਆ ਜੀ, ਛੋਟੇ ਬੱਚੇ ਆ, 7 ਸਾਲ ਦੇ ਬੱਚੇ ਨੇ ਕੀ ਕੰਮ ਕਰਨਾ? ਉਹ ਤਾਂ ਖੇਡ ਰਹੇ ਸੀ ਆਪਣੇ ਮਾਂ ਪਿਓ ਦੇ ਮਗਰ ਤੇ ਦੀਵਾਰ ਡਿੱਗੀ ਅਚਾਨਕ।
ਇੱਕ ਹਾਂਜੀ।
ਹਾਂਜੀ, ਤੇ ਉਹ ਥੱਲੇ ਆ ਗਏ।
ਕਿੰਨੇ ਬੱਚੇ ਸੀ?
ਦੋ ਬੱਚੇ।
ਕਿੰਨੀ ਕਿੰਨੀ ਏਜ, ਕੋਈ ਪਤਾ ਕੋਈ ਇਹਦਾ?
ਏਜ ਇੱਕ ਦੀ 13 ਕੁ ਸਾਲ ਹੋਏਗੀ ਬੇਟੇ ਦੀ, ਬੇਟੀ ਦੀ ਹੋਏਗੀ 7-8 ਸਾਲ।
ਉਹ ਕੋਲ ਬਾਲ ਮਜ਼ਦੂਰੀ ਹੋ ਰਹੀ ਹੈ ਛੋਟੇ 7 ਸਾਲ ਦੇ ਬੱਚੇ ਕੋਲ?
ਹਾਂਜੀ। ਸਰ, ਮੈਂ ਕਿਹਾ ਖੇਡ ਰਹੇ ਸੀ, ਆਹ ਗੱਲ ਮੈਂ ਕਹਿੰਦਾ ਵੀ ਖੇਡ ਰਹੇ ਸੀ ਬੱਚੇ।
ਤੇ ਕਿਸੇ ਨੇ ਰੋਕਿਆ ਨਹੀਂ ਕਿ ਇੱਧਰ ਭੱਠਾ ਚੱਲ ਰਿਹਾ ਹੈ, ਇੱਧਰ ਇਸ ਵੇਲੇ ਨਹੀਂ ਆਉਣਾ ਪਾਸੇ?
ਕਿੱਦਾਂ? ਉਹ ਸਰ, ਰੋਕੀਦਾ, ਕਹੀਦਾ ਵਾ, ਅਚਾਨਕ ਬੱਚੇ ਆ ਗਏ ਮਗਰ ਮਾਂ ਪਿਓ ਦੇ ਕਰਦੇ ਹੋਏ।
ਇਹ ਹੁਣ ਜ਼ਿੰਮੇਵਾਰ ਕੌਣ ਹੈ?
ਹਾਂਜੀ।
ਜ਼ਿੰਮੇਵਾਰ ਤੁਸੀਂ ਹੋ ਜਾਂ ਹੋਰ ਕੋਈ ਹੈ?
ਨਹੀਂ, ਜ਼ਿੰਮੇਵਾਰ ਤੇ ਅਸੀਂ ਆ ਜੀ, ਅਸੀਂ ਇਹ ਕਦੋਂ ਕਹਿੰਦੇ ਨਹੀਂ ਨਹੀਂ ਆ।
ਮੰਨਦੇ ਇਸ ਚੀਜ਼ ਦੀ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੀ ਜ਼ਿੰਮੇਵਾਰੀ ਅੰਦਰ ਜਾਣ ਨਹੀਂ ਦੇਣਾ ਕਿਸੇ ਨੂੰ।
ਹਾਂਜੀ। ਅਸੀਂ ਤਾਂ ਅਸੀਂ ਤਾਂ ਕਹਿੰਦੇ ਆ ਜੀ ਉਹਨਾਂ ਨੂੰ।
ਨਹੀਂ, ਵੇਖੋ, ਇੰਨੇ ਚਿਰਾਂ ਦੀ ਘਟਨਾ ਵਾਪਰ ਗਈ ਮੁੰਸੀ ਜੀ, ਤੁਸੀਂ ਮਾਲਕਾਂ ਨੂੰ ਫੋਨ ਨਹੀਂ ਕੀਤਾ?
ਹਾਂਜੀ।
ਮਾਲਕ ਅਜੇ ਤੱਕ ਨਹੀਂ ਬੌੜੇ ਵੀ ਐਡਾ ਤਗੜਾ ਟਰਾਈ।
ਨਹੀਂ ਸਰ, ਕੀਤਾ ਮਾਲਕਾਂ ਨੂੰ ਫੋਨ ਜੀ, ਉਹ ਬਾਹਰ ਨਹੀਂ ਗਿਆ, ਜੇ ਪਹੁੰਚੇ ਨਹੀਂ, ਪਹੁੰਚ ਜਾਣਗੇ।
ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪੁਲਿਸ ਟੀਮਾਂ ਪਹੁੰਚੀਆਂ। ASI Kartar Singh ਨੇ ਦੱਸਿਆ ਕਿ ਕਸਬਾ ਸ੍ਰੀ ਹਰਗੋਬਿੰਦਪੁਰ ਵਿਖੇ ਸਥਿਤ ਇੱਟਾਂ ਦੇ ਭੱਠੇ ਤੇ ਯੂਪੀ ਦੇ ਰਹਿਣ ਵਾਲੇ ਪਰਿਵਾਰ ਕੰਮ ਕਰਦੇ ਸਨ ਅਤੇ ਇਹਨਾਂ ਦੇ ਦੋਵੇਂ ਬੱਚੇ ਇੱਥੇ ਖੇਡ ਰਹੇ ਸਨ ਅਤੇ ਅਚਾਨਕ ਭੱਠੇ ਦੀ ਕੰਧ ਡਿੱਗ ਗਈ, ਜਿਸ ਕਾਰਨ ਦੋਵੇਂ ਬੱਚੇ ਇਸੇ ਥੱਲੇ ਆ ਗਏ ਅਤੇ ਉਹਨਾਂ ਦੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਅਧਿਕਾਰੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ।
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ 12 ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ 6 ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ। ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਬੱਚੇ ਖੇਡਦੇ ਆ, ਕੋਈ ਉੱਪਰੋਂ ਕਿਰੀ ਦੇ ਜਿਹੜਾ ਉਹ ਕੁਛ ਇੱਟਾਂ ਦਾ ਥੋੜ੍ਹਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ, ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਤਰ੍ਹਾਂ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਡੈਡ ਬੋਡੀ ਇਸ ਟਾਈਮ ਕਿੱਥੇ?
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਉਹਦਾ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ।
ਤਾਂ ਮ੍ਰਿਤਕ ਬੱਚਿਆਂ ਦੇ ਨਾਂ ਗੋਪੀ ਅਤੇ ਸ਼ਾਂਤੀ ਦੱਸੇ ਗਏ ਨੇ। ਗੋਪੀ ਦੀ ਉਮਰ 12 ਸਾਲ ਦੱਸੀ ਗਈ ਹੈ, ਜਦਕਿ ਸ਼ਾਂਤੀ ਕਰੀਬ 6-7 ਸਾਲ ਦੀ ਦੱਸੀ ਜਾ ਰਹੀ ਹੈ। ਫਿਲਹਾਲ ਦੋਵਾਂ ਦੀ ਮੌਤ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਬੱਚਿਆਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਬਟਾਲਾ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.